ਮੈਨੂੰ ਨਹੀਂ ਪਤਾ ਪਾ ਡਰ ਗਿਆ ਸੀ ਮੈਂ ਮੈਨੂੰ ਨਹੀਂ ਪਤਾ ਪਾ ਡਰ ਗਿਆ ਸੀ ਮੈਨੂੰ ਨਹੀਂ ਪਤਾ
ਕੀ ਕਹਿੰਦਾ ਤੂੰ ਦੱਸ ਹੁਣ ਦੱਸ ਹੁਣ ਦੱਸ।
ਸ਼ਿਆ ਉਹ ਕੀ ਕਹਿੰਦੇ ਪਤਾ ਕੌਣ ਕੌਣ ਸ਼ਿਕਾਰ ਕਰਦੇ? ਸ਼ੇਰ, ਟਾਈਗਰ, ਬਲੈਕ ਪੈਂਥਰ, ਹੋਰ ਕੀ ਕਹਿੰਦੇ?
ਹੂੰ। ਕਿਹਦਾ ਸ਼ਿਕਾਰ? ਪਿੱਛੇ ਹੋ ਥੋੜਾ, ਪਿੱਛੇ ਹੋ।
ਇਨ- ਇਨਸਾਨ ਦਾ, ਜਾਨਵਰ ਦਾ, ਹੋਰ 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 ਇੱਕ ਉਹ ਵਾਲਾ ਸਿੰਘ ਵਾਲਾ
ਮੇਰੀ ਫੋਟੋ
ਹਾਂ।
ਹੋਰ ਇੱਕ ਸੱਪ।
ਅੱਛਾ।
ਇਹ ਸ਼ਿਕਾਰ ਕਰਦੇ ਆ।
ਉਹ ਪਤਾ ਇੱਕ ਹੁੰਦੇ ਉਹ ਸੱਪ ਨੂੰ ਖਾ ਜਾਂਦਾ।
ਨਹੀਂ, ਸ਼ਿਕਾਰ ਕਿਹਦਾ ਕਰਦੇ ਆ?
ਅਹ,
ਸ਼ਿਕਾਰ ਕਰਦੇ ਆ ਇਨਸਾਨ ਦਾ, ਜਾਨਵਰ ਦਾ ਸ-
ਨਹੀਂ ਹੋਰ ਪਤਾ
ਜਿਹੜੇ ਖਤਰਨਾਕ ਜਾਨਵਰ ਉਹ ਨਹੀਂ ਲੜਦੇ ਵਾਪਸ ਚ।
ਓਏ ਨਹੀਂ ਹੋਰ ਦੀ ਨਾਨੀ ਕਾ ਨਹੀਂ ਹੋਰ ਪਤਾ
ਹਾਂ।
ਜਿਹੜੇ ਜੰਗ ਹੋ ਰਹੀ ਉਹਨਾਂ ਨੂੰ ਸਾਥ ਮਿਲ ਲੜਦੇ ਆ।
ਨਹੀਂ ਹੋਰ ਦੀ ਨਾਨੀ ਪਤਾ ਨਹੀਂ ਹੋਰ ਦੀ ਨਾਨੀ ਇੱਧਰ ਨੂੰ ਜਾਂਦੀ ਆ, ਉਹਨਾਂ ਦੇ ਘਰ ਇੱਧਰ ਨੂੰ ਜਾਂਦੀ ਆ, ਵੀ ਉਧਰ ਘਰ ਆ ਜਾਂਦਾ, ਵੀ ਉਹਨਾਂ ਦੀ ਫਸਟ ਵਾਲੀ ਗਲਾਸ ਆਉਂਦੀ ਫਿਰ ਉੱਥੇ ਪੜ੍ਹਾਈ ਕਰਦੇ ਆ ਉੱਥੇ।
ਕੌਣ?
ਉਹ ਨਿਓਲ
ਨਿਉਣ ਦੇਖੇ ਤੁਸੀਂ?
ਨਿਓਲ ਦੇ ਬੱਚੇ।
ਹਾਂ, ਤੇ ਦੇਖਿਆ ਸੀ।
ਨਿਓਲ ਦੇਖੇ ਆ
ਥੋੜਾ ਪਿੱਛੇ ਹੋ ਗਿਆ, ਪਿੱਛੇ ਹੋ ਕੇ ਪਿੱਛੇ ਹੋ ਥੋੜਾ ਪਿੱਛੇ
ਵੱਡੇ ਵੱਡੇ ਦੇਖੇ ਨਹੀਂ ਉਹਨੇ
ਨਿਓਲ
ਹੋ।
ਕਹਿੰਦੇ ਆਪਾਂ
ਦੇਖੇ ਆ? ਨਿਓਲ ਦੇਖੇ ਨਹੀਂ ਕਦੀ ਤੂੰ?
ਨਹੀਂ ਉਹਦੇ ਦਾਦੀ ਦਾਦੂ ਕਿੰਨੇ ਜਿਹੜੇ ਹੁੰਦੇ ਆ।
ਹਾਂ
ਨੇ ਕੁੱਤਿਆਂ ਕੋ ਡਰ ਜਾਣਾ, ਉਹ ਕੁੱਤਾ ਦੇਖੋ ਉਹਦੇ, ਉਹ ਕੋ ਤੋਂ ਡਰ ਜਾਣਾ ਆ। ਨਿਓਲ ਨਿਓਲ ਦੇ ਕੁੱਤਾ ਭਰ ਜੇ ਭੱਜ ਜਾਣਾ ਘਰੇ ਤੂੰ। ਦੱਸ ਹੁਣ ਲੈ ਆ ਆਹ ਦੇ ਕਿੱਦਾਂ ਡਰਦਾ।
ਬਾਊ ਬਾਊ ਬਾਊ
ਪਿੱਛੇ ਆ ਉਹਦੇ ਨਾਲ, ਮੇਰੇ ਉੱਤੇ ਚੜਨ ਦੇ ਆਇਆ। ਕਿੱਡਾ ਡਰਪੋਕ ਜਿਹਾ ਪਰਿਓ ਲੈ ਆ ਦੇਖੋ, ਗੱਲਾਂ ਸ਼ੇਰਾਂ ਦੀਆਂ ਕਰਦਾ ਆ, ਡਰ ਕੁੱਤੇ ਕੋ ਜਾਂਦਾ ਨਹੀਂ। ਲੈ ਇਹ ਸ਼ੇਰ ਕਿਉਂ ਨਹੀਂ ਤਾਂ ਨਹੀਂ ਤਾਂ ਮੇਰੀ ਗੱਲ ਸੁਣ ਗੱਲ ਤਾਂ ਸੁਣ ਡਰਾਮੇ ਕਰ ਲਾ ਵੀ ਮੈਂ ਜਿਹੜੀ ਜਿਹੜੀ ਮੈਂ ਗੱਲ ਕਰਨ ਲੱਗਾ ਤੈਨੂੰ
शेर कभी हेडर नहीं है Girl and red. Tamil girl and ready. Twice a day. Twice a day.
ਮੈਂ ਜਿਹੜੀ ਗੱਲ ਕਰਦਾ ਤੇਰੇ ਨਾਲ ਉਹਦਾ ਭਾ ਡਰੀ ਜਾਂਦਾ ਏ ਕਹਿੰਦਾ ਨੇਰ ਆ ਗਿਆ ਘਰੇ ਘਰੇ ਦਾ ਸ਼ੇਰ ਇਹ ਘਰੇ ਦਾ ਸ਼ੇਰ ਬਣਦਾ ਏ ਹੈ ਘਰੇ ਦਾ ਸ਼ੇਰ ਬਣਦਾ
Real. हाँ. Kattu ke, kattu ke. My baby star, my baby star.
ਆ ਕਰੀ ਜਾਨੀ ਆ ਡਰਾਮੇ ਬਹੁਤ ਕਰਦੀ ਜਿਹੜੀ ਗੱਲ ਕਰ- ਮੈਂ ਜਿਹੜੀ ਪੁੱਛਣਾ
हाँ.
ਭਾ ਕੀ ਕਹਿੰਦਾ
ਡਰ
ਭਾ ਡਰ ਡਰ ਗਿਆ ਇਹ
ਪਾ ਡਰ ਗਿਆ ਸੀ ਮੈਨੂੰ ਨਹੀਂ ਪਤਾ ਪਾ ਡਰ ਗਿਆ ਸੀ ਮੈਂ ਮੈਨੂੰ ਨਹੀਂ ਪਤਾ ਪਾ ਡਰ ਗਿਆ ਸੀ ਮੈਨੂੰ ਨਹੀਂ ਪਤਾ ਮੈਨੂੰ ਪਾ ਡਰ ਗਿਆ ਸੀ ਮੈਨੂੰ ਨਹੀਂ ਪਤਾ।
ਓਏ ਓਏ ਕੁੜੀ ਮਾਰਨਾ ਮਾਰਨਾ ਨੀ ਕੁੜੀ ਨੂੰ।
ਜ਼ਿਆਦਾ ਬੋਲੀ ਜਾਂਦੀ ਆ।
ਮਾਰਦਾ ਕਾ ਕੁੜੀ ਨੂੰ?
ਉਹ ਬਟਰਫਲਾਈ ਹਾਂ ਆਈ ਬੜੀ ਕਿਹੜੀ ਬਟਰਫਲਾਈ ਆ।
ਐਵੇਂ ਡਰਪੋਕ ਕਹਿੰਦੀ ਨੇ ਮਿਚ ਪ੍ਰੈਮ ਬਣਾਣੀ ਆ ਮੈਂ ਸਾਊਸ ਗੋਲੇ ਭਜਾ ਦੇਗਾ ਨੂੰ
ਆ ਗਿਆ ਕੁੱਤਾ ਕੁੱਤਾ ਆ ਗਿਆ। ਕੁੱਤਾ ਆ ਗਿਆ ਯਾਰ, ਆ ਗਿਆ। ਇੱਧਰ ਆ ਆ ਜਾ ਇੱਧਰ ਆ ਓਏ।
ਆਏ ਸ਼ੇਰ ਸ਼ੇ- ਸ਼ੇ- ਸ਼ੇਰ ਨਾਲ ਗਿੱਦੜ ਲੜਦਾ ਗਿੱਦੜ।
ਡਰਪੋਕ ਸਿਰੇ ਦਾ। ਉਹ ਨੇਲ ਆ ਗਿਆ ਉਹਦੇ ਉਹਦੇ ਆ ਗਿਆ।
ਦਾਦੀ
ਆ ਗਿਆ ਨੇਲ, ਉਹਦੇ ਆ ਗਿਆ।
ਦਾਦੀ
ਨਹੀਂ ਤਾਂ ਲੈ ਜਾ ਇਹਨੂੰ ਨਹੀਂ
ਦਾਦੀ
ਓਏ ਆ ਗਿਆ, ਆ ਗਿਆ ਓਏ ਆ ਗਿਆ।
ਉਹ ਵੀ ਆ ਗਿਆ। ਨਹੀਂ ਤਾਂ ਲੈ ਜਾ ਇਹਨੂੰ ਅੜ ਕੇ। ਆਹ ਤੇ ਡਰਪੋਕ, ਆਹ ਡਰਪੋਕ। ਓਏ ਉਹ ਦੌੜ ਜਾ, ਦੌੜ ਜਾ, ਦੌੜ ਜਾ।
ਦਾਦੀ ਆ ਜਾ ਯਾਰ, ਇਹ ਕੁੱਲੇ ਡਰਾਈ ਜਾਂਦਾ। ਰਾਡੀ ਕੋਲੇ ਨੂੰ ਕਹਿ ਹੋਣਾ ਸ਼ੁਰੂ ਆ
ਡਰਪੋਕ ਸਿਰੇ ਦਾ।
ਅਰੇ ਰਾਡੀ ਕੋਲੇ ਨੂੰ ਕਹਿ
ਮੈਂ ਕਿਉਂ ਜਾਵਾਂ? ਮੈਂ ਨਹੀਂ ਜਾਣਾ। ਆ ਜਾ ਓਏ, ਚੱਲ ਚੱਲ ਚੱਲ। ਡਰਪੋਕ ਸਿਰੇ ਦਾ ਆ ਗਿਆ ਨੇਲ ਉਹਦੇ ਉਹ ਕੁੱਤਾ ਡਰਪੋਕ ਡਰਪੋਕ ਡਰਪੋਕ। ਰਹਿਣ ਨਹੀਂ, ਚੱਲ ਘਰੇ ਹੁਣ ਚੱਲ।
ਮੈਂ ਪਹਿਲਾਂ ਸੁਣੀ ਆ। ਬਿੱਲੀ ਕੁੱਤਿਆਂ ਨੂੰ ਖਾਂਦੀ ਆ
ਡਰਪੋਕ ਆ ਲੈ ਚੱਲ ਹੁਣ ਘਰੇ ਚੱਲ, ਨਹੀਂ ਤਾਂ ਲੈ ਜਾ ਭਾਣੂ। ਚਲੋ।
ਮੈਨੂੰ ਤੇਰੇ ਨਾਲ।
ਚੱਲ ਚੱਲ ਚੱਲ, ਮੈਨੂੰ ਹੁਣ ਤੇਰੇ ਨਾਲ ਚਲੋ। ਡਰਪੋਕ ਸਿਰੇ ਦੇ, ਕਿੱਡਾ ਡਰਪੋਕ, ਘਰੇ ਸ਼ੇਰ ਬਣਦਾ, ਬਾਹਰ ਕੁੱਤਿਆਂ ਕੋ ਡਰੀ ਜਾਂਦਾ। ਚੱਲ ਜਾ ਉਹਨਾਂ ਹੀ ਘਰੇ ਇੱਥੇ ਵਾਪਸ। ਲਓ ਜੀ ਮੇਰੇ ਵੀਰੋ, ਕਹਿੰਦੇ ਕੌਣ ਆ ਗਿਆ? ਖੰਨਾ ਆ ਗਿਆ ਮੇਰੇ ਵੀਰੋ, ਖੰਨਾ ਜੀ, ਖੰਨਾ ਜੀ ਆ ਗਏ ਨੇ। ਆਓ ਜੀ ਦਿਖਾਣੇ ਤੁਹਾਨੂੰ ਖੰਨਾ ਜੀ ਆ ਲੈ। ਹਾਂ ਪੱਪੂ ਬੋਲਦਾ।
ਹੈਲੋ ਪੱਪੂ ਬੋਲਦਾ? ਹਾਂਜੀ।
ਹਾਂ ਅੱਗੇ ਅਗਲੀ ਗੱਲ ਨੀ ਦੱਸਣੀ?
ਨਹੀਂ ਨਹੀਂ ਉਹ ਪੜਦਾ ਹੀ ਹੁੰਦਾ।
ਹਾਂ ਪੜਦਾ ਹੁੰਦਾ। ਕਿੱਥੋਂ ਆਇਆ?
ਮੈਂ ਘਰੋਂ ਘਰੇ ਗਿਆ ਸੀ ਤੁਹਾਡੇ, ਤੂੰ ਕਹਿੰਦਾ- ਉਹ ਕਹਿੰਦੇ ਬਾਹਰ ਗਿਆ।
ਨਹੀਂ ਮੈਂ ਚੱਲਾ ਹੀ ਆ ਅਗਲਾ ਨਿਕਲੇ ਲੱਗਾ ਸੀ, ਤੂੰ ਉਹ ਤਾਂ ਟੱਕਰ ਗਿਆ। ਮੈਂ ਕਿਹਾ ਚੱਲ ਹੋਰ ਨਮਿਤਾ ਜੀ?
ਨਜ਼ਾਰੇ।
ਯਾਰ ਇਹ ਚਾਹੀਦੇ ਆ। ਉਹ ਤਾਂ ਨਿਆ ਨਿਆ- ਉਹ ਨਿਆਣੇ ਹੀ ਆ ਤੁਸੀਂ। ਵਾਹ, ਉਹ ਨਿਆਣੇ ਨੂੰ ਵਾਤੇ ਉਹ ਮੂੰਹ ਤੇ
ਰੁਪਾ ਤੂੰ ਤੇ ਨਿਆਣੇ ਕੁੱਟ ਛੜੇ।
ਓ ਮਾਈ ਗॉड, ਆ ਨਿਆਣੇ ਉਹ ਨਹੀਂ ਨਹੀਂ ਨਹੀਂ, ਉਹ ਨਿਆ
ਮੈਨੂੰ ਲੱਗ ਗਈ
ਕਿੱਦਾਂ ਨੀ ਭੂਆ ਕਿੱਦਾਂ ਉਹਨੇ ਦੋਨੇ ਰਵਾਤੇ ਆ ਦੋਨੇ ਦੋਨੇ ਰਵਾਤੇ ਆ, ਦੋਨੇ ਰਵਾਤੇ ਵੇਦਾ ਆ ਵੀ ਨਿੱਕੀ ਨੇ ਇਹਨੇ
ਕਿੰਨੇ ਕਿੰਨੇ ਰੋਏ ਇਹਨਾਂ ਨੂੰ
ਕਾਕਾ ਉਹ ਤੂੰ ਨਿਆਣੇ ਰਵਾਤੇ।
ਇਹ ਤਾਂ ਟੱਕਰਾਂ ਨਹੀਂ ਇੱਥੇ ਲਾ ਗਏ
ਨਿੱਕੀ ਹੋਇਆ ਬਲ ਦੱਸ ਮੈਨੂੰ ਕੀ ਹੋਇਆ?
ਇਹਨੇ ਨਾ ਇੱਦਾਂ ਮਾਰਿਆ।
ਇੱਕ ਮਿੰਟ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ। ਬਾਹਰ ਤੂੰ ਕੁੱਤੇ ਕੋ ਡਰੀ ਜਾਂਦਾ ਆ, ਘਰੇ ਆਣ ਕੇ ਨਿਆਣੇ ਕੋ ਖਾਈ ਜਾਂਦੇ ਮੇਰਾ ਗੱਲ ਕੀ ਹੈ ਤੈਨੂੰ? ਚੱਲ ਕੋਈ ਗੱਲ ਨਹੀਂ, ਛੋਟੀ ਆ ਭੈਣ ਆ।
ਨਹੀਂ ਨਹੀਂ ਨਹੀਂ
ਨਹੀਂ ਤੇ ਕਿੱਦਾਂ? ਹੈਲੋ, ਬਾ ਠੀਕ ਆ, ਠੀਕ ਆ ਤੇਰਾ।
ਦੱਸੋ ਤੁਸੀਂ ਕਿੱਥੇ ਆਏ ਹੋ, ਦੱਸ ਨਾ ਦੱਸ
ਕਿੱਥੇ ਕਿੱਥੇ ਆ ਤੁਸੀਂ?
ਪੁਲਿਸ
ਬਲੀਨੇ? ਓ ਮਾਈ ਗॉड।
ਲੀਨੇ ਕੌਣ ਰਹਿੰਦਾ?
ਰਿਹਾਨ ਕੌਣ ਹੈ? ਰਿਹਾਨ ਕੌਣ? ਰਿਹਾਨ ਕੀ ਲੱਗਦਾ ਤੇਰਾ?
ਦੱਸ ਤੇ ਭਰਾ।
ਆ ਆ ਨਾ ਇਹ ਇਹ ਦੇਖਿਓ।
ਬੋਲ ਨਾ ਵਧੀਆ।
ਵੱਡਾ ਸਲਮਾਨ ਖਾਨ।